ਇਹ ਸਰ ਗਮਾਡਾ ਦੀ ਐਕਵਾਇਰਡ ਲੈਂਡ ਹੈ। ਇਹਦੇ ਵਿੱਚ ਲੇਬਰ ਵਾਲੇ ਬੈਠੇ ਸੀਗੇ, ਝੁੱਗੀਆਂ ਵਾਲੇ, ਜਿਨ੍ਹਾਂ ਨੂੰ ਅੱਜ ਪੁਲਿਸ ਦੀ ਸਹਾਇਤਾ ਨਾਲ ਹਟਾਇਆ ਗਿਆ ਹੈ।
ਇਹ ਕਿੰਨੇ ਕੁ ਚਿਰ ਤੋਂ, ਸਮੇਂ ਤੋਂ ਬੈਠੇ ਸੀ?
ਇਹ ਸਰ ਹਰੇਕ ਸਾਲ ਕਰਦੇ ਆ, 6 ਮਹੀਨੇ ਬਾਅਦ ਕਰਦੇ ਆ, ਪਰ ਇਹ ਫੇਰ ਆ ਕੇ ਬਹਿ ਜਾਂਦੇ ਆ।
ਤੇ ਹੁਣ ਕੋਈ ਪੱਕਾ ਹੱਲ ਹੈ ਕੋਈ ਇੱਥੇ ਜਾਂ ਤਾਰ ਲਾਏਂਗੇ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਨੇ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਅੱਜ ਬਹੁਤ ਸਾਰੇ ਸਾਡੇ ਕੰਮ ਹੈ ਜਿਹੜੇ ਪਿੰਡਾਂ ਦੇ, ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ ਬੜਾ ਖੱਜਲ ਹੋਣਾ ਪੈਂਦਾ ਸੀ ਆਮ ਆਦਮੀ ਨੂੰ, ਅੱਜ ਉਹਨਾਂ ਦੇ ਘਰ ਬੈਠ ਕੇ ਉਹ ਕੰਮ ਹੋ ਰਹੇ ਆ।
ਬਹੁਤ ਫਾਇਦਾ ਮਿਲਦਾ ਭਾਜੀ। ਸ਼ਹਿਰ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ, ਕੰਮ ਨਹੀਂ ਹੁੰਦੇ ਸੀਗੇ। ਅੱਜ ਸਾਡੇ ਇੱਥੇ ਹੀ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਹੇ ਸਾਰਿਆਂ ਦੇ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ। ਹੁਣ ਪੰਜਾਬ ਵਾਸੀਆਂ ਨੂੰ ਅਜਿਹੇ ਸਰਕਾਰੀ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ, ਬਲਕਿ ਖੁਦ ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆਵੇਗਾ ਤੇ ਜੋ ਵੀ ਸਰਟੀਫਿਕੇਟ ਤੁਸੀਂ ਬਣਵਾਉਣਾ ਹੈ, ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਦੇ ਕੇ ਜਾਵੇਗਾ। ਨਿਰਧਾਰਿਤ ਦਿਨਾਂ ਅੰਦਰ ਬਿਨਾਂ ਕਿਸੇ ਖੱਜਲ ਖੁਆਰੀ ਤੁਹਾਨੂੰ ਸਰਟੀਫਿਕੇਟ ਵੀ ਮਿਲ ਜਾਵੇਗਾ।
ਉਹ ਤਾਂ ਕਾਫੀ ਜ਼ਿਆਦਾ ਜਗ੍ਹਾ ਜਿਹੜੀ ਗਮਾਡਾ ਦੀ ਹੈ।
ਨਹੀਂ, ਹੁਣ ਪ੍ਰੋਪਰ ਕੀਤਾ ਜਾ ਰਿਹਾ ਹੈ ਅਤੇ ਤਾਰਬੰਦੀ ਵੀ ਕਰਵਾਈ ਜਾ ਰਹੀ ਹੈ ਤੇ ਇਹਨੂੰ ਪੱਕਾ ਕਰਤਾ ਹੈ।
ਸਰ, ਇਹ ਏਰੀਆ ਕਿੰਨਾ ਸੀਗਾ ਟੋਟਲ?
ਇਹ 5 ਏਕੜ ਦੇ ਕਰੀਬ ਹੈਗਾ ਹੈ।
5 ਏਕੜ।
ਹਾਂਜੀ।
ਇਹ ਐਕਵਾਇਰ ਆ ਜਿਹੜੇ ਇੱਥੇ?
ਇਹ ਐਕਵਾਇਰ ਲੈਂਡ ਹੈ ਸਾਡੀ, ਹਾਂਜੀ।
ਤੇ ਇਹਦੇ ਉੱਪਰ ਸਰ ਕੁਝ ਸੋਚਿਆ ਕਿ ਹੁਣ ਇਹਦੇ ਉੱਪਰ ਕੀ ਬਣਾਵਾਂਗੇ ਆਪਾਂ?
ਇਹ ਸਰ ਐਜ਼ ਪਰ ਜੋ ਲੇਆਊਟ ਹੈ, ਉਹਦੇ ਨਾਲ ਸਕੂਲ ਦੀ ਸਾਈਟ ਹੈ ਤੇ ਬਾਕੀ ਹਾਇਰ ਅਥਾਰਟੀ ਜੋ ਡਿਸਾਈਡ ਕਰੇਗੀ ਉਹ ਹੋਏਗਾ।
ਇੱਥੇ ਬੱਸ ਸਟੈਂਡ ਦਾ ਵੀ ਪਿਛਲੀ ਸਰਕਾਰ ਨੇ ਰੱਖਿਆ ਸੀਗਾ ਉਹ?
ਸਰ, ਇਹ ਟਾਊਨ ਪਲੈਨਿੰਗ ਦੱਸ ਸਕਦੇ ਹਾਂ ਕੀ ਪ੍ਰਪੋਜ਼ ਵੈਸੇ ਸਕੂਲ ਵਾਸਤੇ ਪ੍ਰਪੋਜ਼ ਹੈ ਜੀ ਇਹ।
ਦਿੱਤੀ ਹੋਈ ਹੈ ਵੈਸੇ ਜ਼ਮੀਨ?
ਅੱਜ ਜੀ ਬਹੁਤ ਮਤਲਬ 10-12 ਸਾਲ ਹੋ ਗਏ ਸੀ ਵੈਸੇ ਕਬਜ਼ਾ ਇੱਥੇ ਹੋਏ ਨੂੰ। ਜਿਹੜਾ ਇੱਥੇ ਲਾ ਲਓ ਵੀ ਸਭ ਤੋਂ ਬੜਾ ਅੱਡਾ ਨਸ਼ੇ ਦਾ ਇਹ ਸੀਗਾ। 10-12 ਸਾਲ ਹੋ ਗਏ ਸੀ ਇਹੀ ਚੱਲ ਰਿਹਾ ਸੀਗਾ। ਬੜੇ ਬੜੇ ਜਿਹੜੇ ਟੌਪ ਦਾ ਨਸ਼ਾ ਇੱਥੇ ਵਿਕਦਾ, ਝੁੰਗੀਆਂ ਵਾਲੇ ਜਿਹੜੇ ਸੀਗੇ ਚੱਕੇ ਵਿੱਚ, ਉਹ ਵੀ ਦੱਸਦੇ ਸੀਗੇ ਵੀ ਆਹ ਫਲਾਣਾ ਫਲਾਣਾ ਬੰਦਾ ਜੇ ਦੇਖਣ ਵੀ ਆਏ ਸੀ, ਉਹ ਚੱਕੇ ਵੀ ਹੈ ਪੁਲਿਸ ਵਾਲਿਆਂ ਨੇ। ਇਹ ਬਹੁਤ ਵਧੀਆ ਕਰਿਆ ਜੀ, ਬਹੁਤ ਜ਼ਰੂਰੀ ਸੀਗਾ ਇਹ ਪਿੰਡ ਵਾਸਤੇ। ਬਹੁਤ ਬੜਾ ਸਫਾਈ ਹੋ ਗਈ ਆ। ਗੁਰਦੁਆਰਾ ਸਿੰਘ ਸ਼ਹੀਦਾਂ ਦੇ ਨਾਲ ਲੱਗਦੀ ਜਗ੍ਹਾ ਸੀਗੀ, ਗਮਾਡਾ ਦੀ ਕਰੋੜਾਂ ਰੁਪਏ ਦੀ ਜਗ੍ਹਾ ਸੀਗੀ। ਗਮਾਡਾ ਪ੍ਰਸ਼ਾਸਨ ਵੀ ਸੁੱਤਾ ਪਿਆ ਸੀਗਾ, ਧਿਆਨ ਹੀ ਨਹੀਂ ਦਿੰਦਾ ਸੀਗਾ। ਗਮਾਡਾ ਨੂੰ ਕਈ ਵਾਰੀ ਕਿਹਾ ਵੀ ਉਰੇ ਸਾਫ਼ ਸਫਾਈ ਕਰਾ ਦਿਓ, ਪਰ ਉਹਨਾਂ ਨੇ ਕਦੇ ਧਿਆਨ ਨਹੀਂ ਦਿੱਤਾ ਇਸ ਵੱਲ ਜੀ।
ਇਹਨੂੰ ਦੁਬਾਰਾ ਕਬਜ਼ੇ ਨਾ ਹੋਣ ਇਸ ਲਈ ਕੀ ਪ੍ਰਬੰਧ ਕੀਤੇ ਜਾਣਗੇ? ਕਿਉਂਕਿ ਕਈ ਵਾਰ ਹੁੰਦਾ ਜਿੱਥੇ ਜਗ੍ਹਾ ਖਾਲੀ ਹੁੰਦੀ ਹੈ, ਆਮ ਤੌਰ ਤੇ ਜਿਹੜੇ ਝੁੱਗੀ ਝੌਂਪੜੇ ਇੱਥੇ ਜ਼ਰੂਰ ਉੱਥੇ ਕਬਜ਼ਾ ਕਰਦੇ ਨੇ।
ਨਹੀਂ ਬਾਈ ਜੀ, ਹੁਣ ਤਾਂ ਅਸੀਂ ਨਾ ਆਪ ਪਹਿਰਾ ਦੇਵਾਂਗੇ ਪਿੰਡ ਵਾਲੇ। ਸਾਨੂੰ ਜਗ੍ਹਾ ਛਡਾ ਕੇ ਦੇਤੀ, ਅਸੀਂ ਨਾਲ ਖੜ੍ਹੇ ਹਾਂ ਵੀ ਸਾਡੇ ਪ੍ਰਸ਼ਾਸਨ ਵੀ ਆ, ਪੁਲਿਸ ਵਾਲੇ ਵੀ ਸਾਡੇ ਨੇ ਬਹੁਤ ਸਾਥ ਦਿੱਤਾ। ਸਭ ਤੋਂ ਵੱਡਾ ਪੁਲਿਸ ਵਾਲਿਆਂ ਨੇ ਸਰ ਥੋੜ੍ਹਾ ਬਹੁਤਾ ਅਸੀਂ ਵੀ ਮਾੜਾ ਮੋਟਾ ਚਲੋ ਇਹਨਾਂ ਵਿਰੁੱਧ ਬੋਲੇ ਆ, ਚਲੋ ਇਹਨਾਂ ਨੇ ਸਾਡਾ ਨਾਲ ਦੀ ਨਾਲ ਐਕਸ਼ਨ ਕਰਿਆ। ਐਕਸ਼ਨ ਤਾਂ ਬਹੁਤ ਦਿਨ ਦਾ ਚੱਲਦਾ ਸੀਗਾ, ਪਰ ਹੋਇਆ ਅੱਜ ਹੈ। ਸਾਨੂੰ ਖੁਸ਼ੀ ਹੈ ਬਹੁਤ ਬੜੀ ਵੀ ਐਡਾ ਕੰਮ ਹੋ ਗਿਆ ਜਿਹੜਾ 10-12 ਸਾਲ 'ਚ ਕਦੇ ਹੋਇਆ ਨਹੀਂ ਸੀਗਾ।
ਪਰ ਤੁਹਾਡੇ ਇਕੱਠ ਨੇ ਕਰਿਆ ਇਹ, ਤੁਹਾਨੂੰ ਲੱਗਦਾ ਵੀ ਜਿਹੜਾ ਤੁਸੀਂ ਪਿੰਡ ਵਾਲਾ ਇਕੱਠ ਕੀਤਾ ਸੀਗਾ ਨਸ਼ੇੜੀਆਂ ਦੇ ਖਿਲਾਫ, ਇਹਨੂੰ ਨਾਲ ਜੋੜ ਸਕਦੇ ਆ?
ਜੋ ਆਪਾਂ ਇਹਦਾ ਹੁਣ ਕਿਸ ਮੈਂ ਕਹਿੰਦਾ ਵੀ ਜੋੜ, ਚਲੋ ਜੋੜ ਵੀ ਲਓ, ਪਰ ਫਿਰ ਵੀ ਪੁਲਿਸ ਵਾਲਿਆਂ ਨੂੰ ਥੋੜ੍ਹਾ ਲਾ ਲਓ ਵੀ ਸਾਥ ਦਿੱਤਾ ਸਾਡਾ ਵੀ ਸੀ। ਆਸਾਨ ਨਹੀਂ ਪੁਲਿਸ ਸਾਥ ਦੇ ਵੀ ਲਾ ਲਓ ਵੀ 13 ਸਾਲ ਬਾਅਦ ਲਾ ਲਓ, 12-13 ਸਾਲ ਬਾਅਦ ਐਡਾ ਕੰਮ ਹੋਣਾ, ਗੰਦ ਚੱਕਣਾ ਪਿੰਡ ਦਾ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਨਾਲ ਤੋਂ ਬਹੁਤ ਵੱਡੀ ਗੱਲ ਹੈ ਇਹ। ਆਪਾਂ ਮੈਂ ਕਹਿੰਦਾ ਪ੍ਰਸ਼ਾਸਨ ਦਾ ਤੇ ਗਮਾਡਾ ਵਾਲੇ ਵੀ ਅੱਜ ਆ ਕੇ ਉਹਨਾਂ ਦਾ ਵੀ ਧੰਨਵਾਦ ਹੈ ਵੀ ਸਾਰੇ ਅੱਜ ਬਹੁਤ ਬੜਾ ਕੰਮ ਕਰਤੇ ਅਸੀਂ ਸੁਹਾਣੇ ਵਾਸਤੇ ਨਾ ਜੀ, ਬਹੁਤ ਵੱਡੀ ਸਫਾਈ ਹੈ ਇਹ।
ਇੱਥੇ ਤਾਰ ਲਵਾਉਣ ਦੀ ਕੋਸ਼ਿਸ਼ ਕਰਾਂਗੇ ਉਹ ਵੀ ਆਲੇ ਦੁਆਲੇ ਤੇ ਨਹੀਂ।
ਅਸੀਂ ਕੋਸ਼ਿਸ਼ ਕਰਾਂਗੇ, ਆਪਣੇ ਡੀਐਸਪੀ ਸਾਹਿਬ ਨੇ ਵੀ ਕਿਹਾ ਵੀ ਆਪਾਂ ਗਰਾਊਂਡ ਬਣਾਵਾਂਗੇ, ਕਿਉਂਕਿ ਨੌਜਵਾਨ ਆਪਾਂ ਨਸ਼ੇ ਨਾਲੋਂ ਤੋੜ ਕੇ ਇੱਥੇ ਆਪਾਂ ਖੇਲਣ ਲਾਉਣੇ ਨੇ। ਤੇ ਨੰਬਰ 2 ਗੁਰਦੁਆਰਾ ਸਿੰਘ ਸ਼ਹੀਦਾਂ ਪਾਰਕਿੰਗ ਦੀ ਪ੍ਰੋਬਲਮ ਹੈ, ਉਹ ਪਾਰਕਿੰਗ ਦਾ ਵੀ ਹੱਲ ਹੋ ਜਾਊਗਾ। ਤੇ ਬਾਕੀ ਅਸੀਂ ਪਹਿਰਾ ਦਊਂਗੇ ਸਾਰੇ ਪਿੰਡ ਵਾਲੇ। ਆ ਤੁਸੀਂ ਦੇਖ ਲਓ ਆਲੇ ਦੁਆਲੇ ਘੱਟੋ ਘੱਟ 100-200 ਬੰਦਾ ਪਿੰਡ ਵਾਲੇ ਹੀ ਖੜਿਆ, ਜਿਨ੍ਹਾਂ ਨੂੰ ਕੋਈ ਚਾਅ ਹੋਇਆ ਅੱਜ ਵੀ ਉਹਨਾਂ ਦੀ ਆਪਣੀ ਪਰਸਨਲ ਜਗ੍ਹਾ ਨਹੀਂ ਹੈ, ਹੈ ਗਮਾਡਾ ਦੀ, ਪਰ ਬਹੁਤ ਵੱਡਾ ਚਾਅ ਵੀ ਇਹ ਅੱਜ ਕੰਮ ਬਹੁਤ ਵੱਡਾ ਹੋ ਗਿਆ।
ਬੇਸਿਕਲੀ ਜੀ ਅਸੀਂ ਇੱਥੇ ਜਿਹੜੀ ਸੀਗੀ ਇਹ ਗਮਾਡਾ ਦੀ ਜਗ੍ਹਾ ਸੀ, ਇਲੀਗਲ ਲੋਕ ਬੈਠੇ ਸੀਗੇ ਸਾਰੇ, ਤੇ ਜਿਨ੍ਹਾਂ ਨੂੰ ਅਸੀਂ ਅੱਜ ਤੋਂ 15 ਕੁ ਦਿਨ ਪਹਿਲਾਂ ਵਾਰਨਿੰਗ ਵੀ ਦਿੱਤੀ ਸੀਗੀ, ਜਿਹਦੇ 'ਚ ਇਹਨੂੰ ਬੜਾ ਕਲੀਅਰ ਕਿਹਾ ਸੀਗਾ ਵੀ ਤੁਸੀਂ ਸਾਰੇ ਨਜਾਇਜ਼ ਬੈਠੇ ਸੀਗੇ। ਕਈ ਵਾਰ ਜਿਹੜੀ ਕੋਈ ਨਿੱਕੀ ਮੋਟੀ ਵਾਰਦਾਤ ਕਰਕੇ ਤੇ ਇਹ ਝੁੱਗੀਆਂ ਝੌਂਪੜੀਆਂ 'ਚ ਲੁਕ ਜਾਂਦੇ ਸੀ। ਸੋ ਅੱਜ ਅਸੀਂ ਜਿਹੜੀ ਗਮਾਡਾ ਦੇ ਐਸਡੀਓ ਸੀਨੀਅਰ ਅਫਸਰਾਂ ਨੂੰ ਚਿੱਠੀ ਲਿਖੀਆਂ ਸੀਗੀਆਂ, ਜਿਹਦੇ ਤੇ ਉਹਨਾਂ ਨੇ ਆਪਣੇ ਫੋਰਸ ਵੀ ਭੇਜੀ ਹੈ ਨਾਲ, ਤੇ ਨਾਲ ਉਹ ਐਸਡੀਓ ਹਰਪ੍ਰੀਤ ਸਿੰਘ ਵੀ ਸਾਡੇ ਨਾਲ ਹੈ ਤੇ ਡਿਊਟੀ ਮੈਜਿਸਟ੍ਰੇਟ ਵੀ ਹੈ। ਤੇ ਉਹਦੇ ਇਹ ਅਸੀਂ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਸੀ, ਇਹ ਇਲੀਗਲ ਬੈਠੇ ਸੀ, ਹੁਣ ਇਹ ਸਾਰੇ ਇਹਨਾਂ ਦਾ ਇੱਥੋਂ ਬਿਲਕੁਲ ਕਲੀਅਰ ਕਰ ਦਿੱਤਾ ਗਿਆ, ਕਿਉਂਕਿ ਇਹ ਦਿਨ ਬਰ ਦਿਨ ਇਹ ਹੌਟ ਸਪੌਟ ਬਣਦੀ ਉਹਦੇ 'ਚ ਹੋ ਰਿਹਾ ਸੀਗਾ। ਸੋ ਇਸ ਕਰਕੇ ਕੱਲ੍ਹ ਰਾਤ ਵੀ ਐਸਐਚਓ ਜਸਪ੍ਰੀਤ ਜੀ ਨੇ, ਐਸਐਚਓ ਸੁਹਾਣੇ ਨੇ ਇਹਨਾਂ ਨੂੰ ਵਾਰਨ ਕੀਤਾ ਸੀ, ਇਹਨਾਂ ਜੋ ਸਮਾਨ ਵੀ ਲੈ ਗਏ ਸੀ। ਅੱਜ ਵੀ ਅਸੀਂ ਇਹਨਾਂ ਨੂੰ ਪਹਿਲਾਂ ਸਮਾਨ ਕੱਢਣ ਲਈ ਕਿਹਾ ਸੀਗਾ, ਜੋ ਇਹਨਾਂ ਨੇ ਆਪਣਾ ਸਮਾਨ ਸਾਰਿਆਂ ਨੇ ਬਾਹਰ ਕੱਢ ਲਿਆ ਤੇ ਇਹਨਾਂ ਦੇ ਇੱਥੋਂ ਬਿਲਕੁਲ ਕਲੀਅਰ ਕਰ ਦਿੱਤੇ।
ਮਲ ਸਾਹਿਬ, ਜਗ੍ਹਾ ਖਾਲੀ ਕਰਾ ਲਈ, ਹੁਣ ਅਗਲਾ ਕੀ ਐਕਸ਼ਨ ਹੋਊਗਾ? ਕਿਉਂਕਿ ਇਹ ਤਾਂ ਦੁਬਾਰਾ ਫਿਰ ਉਸ ਤਰ੍ਹਾਂ ਜਦੋਂ ਖਾਲੀ ਜਗ੍ਹਾ ਹੁੰਦੀ ਆ ਫਿਰ ਉਸ ਤਰ੍ਹਾਂ ਬਹਿ ਜਾਂਦੇ ਨੇ, ਤੇ ਉਹਦਾ ਕੋਈ ਹੱਲ ਕੋਈ ਪ੍ਰੋਪਰ?
ਇਹਦੇ 'ਚ ਵੇਖੋ, ਇਹ ਸਾਡੇ ਵੱਲੋਂ ਤੇ ਬੜਾ ਕਲੀਅਰ ਹੈ, ਜਿਹੜਾ ਡੀਐਸਪੀ ਸਿਟੀ 2 ਤੇ ਜੇ ਮੋਹਾਲੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਕੋਈ ਵੀ ਬੰਦਾ ਅਸੀਂ ਇਲੀਗਲ ਨਹੀਂ ਬਹਿਣ ਦੇਣਾ ਇਸ ਗੱਲ ਨਾਲ, ਕਿਉਂਕਿ ਇਹ ਜਦੋਂ ਇੱਥੇ ਬਿਨਾਂ ਮਤਲਬ ਤੋਂ ਤੁਹਾਨੂੰ ਇਹ ਬੜਾ ਪਲੈਨਡ ਸਿਟੀ ਹੈ, ਇੱਥੇ ਜਦੋਂ ਬੰਦਾ ਆਪੇ ਹੀ ਆ ਕੇ ਥੋੜ੍ਹਾ ਜਿਹਾ, ਮੈਂ ਇਹਦੇ 'ਚ ਆਪ ਦੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਪਬਲਿਕ ਨੂੰ ਵੀ ਪ੍ਰੋਪਰ ਸਹਿਯੋਗ ਦਾ। ਹੁਣ ਜਦੋਂ ਇੱਥੇ ਆ ਜਾਣਾ, ਆਪਾਂ ਇਹ ਸੋਚਦੇ ਹਾਂ ਵੀ ਇਹ ਗਰੀਬ ਆਦਮੀ ਹੈ ਤੇ ਉਹ ਇਹਦਾ ਮਿਸਯੂਜ਼ ਕਰਦੇ ਆ, ਮਤਲਬ ਆਪਣੇ ਕਿਰਾਏ 'ਤੇ ਰਹਿਣ, ਕੰਮ ਕਰਨ, ਕੰਮ ਕਰਨ ਤੋਂ ਕੋਈ ਨਹੀਂ ਰੋਕਦਾ। ਸੋ ਇਹ ਨਹੀਂ ਹੈ ਵੀ ਕੋਈ ਇਲੀਗਲ ਬੈਠਾ ਤੇ ਇਲੀਗਲ ਐਕਟੀਵਿਟੀਜ਼ ਅਸੀਂ ਇੱਥੇ ਆਪਣੇ ਏਰੀਏ 'ਚ ਬਿਲਕੁਲ ਨਹੀਂ ਹੋਣ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।